ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੱਲ, ਤਹਿਸੀਲ ਜ਼ਿਲ੍ਹਾ ਗੁਰਦਾਸਪੁਰ ਲੱਗਦਾ ਦੋਸਤੋ ਇਸ ਪਿੰਡ ਨੂੰ। ਧਾਰੀਵਾਲ ਸ਼ਹਿਰ ਦੋਸਤੋ ਥੋੜੀ ਦੂਰੀ ਤੇ ਆ, ਕੋਈ 5-4 ਕਿਲੋਮੀਟਰ ਦੀ ਦੂਰੀ ਜਿਹੜੀ ਆ ਦੋਸਤੋ ਧਾਰੀਵਾਲ ਸ਼ਹਿਰ ਦੀ ਆ। ਬਟਾਲਾ ਤਕਰੀਬਨ ਕੋਈ 18-20 ਕਿਲੋਮੀਟਰ ਦੀ ਦੂਰੀ ਆ ਪਿੰਡ ਬੱਲ ਤੋਂ। ਗੁਰਦਾਸਪੁਰ 15 ਕਿਲੋਮੀਟਰ ਦੀ ਦੂਰੀ ਆ। ਇਸ ਘਰੋਂ ਦੋਸਤੋ ਆਪਾਂ ਇੱਕ ਵਾਰੀ ਪਹਿਲਾਂ ਵੀਡੀਓ ਪਾਈ ਸੀਗੀਆਂ, ਵਧੀਆ ਚੰਗੀਆਂ ਮੱਝਾਂ ਤੇ ਗਾਵਾਂ ਵੀਰ ਹੁਣੀ ਲਿਆਉਂਦੇ ਆ। ਵਿਕਰੀ ਵਾਲੇ ਪਸ਼ੂ ਵੀ ਆਉਂਦੇ ਆ, ਘਰੇਲੂ ਪਸ਼ੂ ਵੀ ਕੋਲੇ ਰੱਖਦੇ ਆ। ਤੇ ਪਸ਼ੂ ਜਿਹੜੇ ਹੁੰਦੇ ਆ ਦੋਸਤੋ ਵੱਡੇ ਹੁੰਦੇ ਆ, ਮੁੱਲ ਬੇਸ਼ੱਕ ਤੁਹਾਨੂੰ ਥੋੜਾ ਜਿਹਾ ਵੱਧ ਲੱਗੂਗਾ ਪਰ ਕੁਆਲਿਟੀ ਵਾਲਾ ਪਸ਼ੂ ਲੈਂਦੇ ਆ। ਵੀ ਜਿਵੇਂ 15, 16, 17 ਲੀਟਰ ਤੋਂ ਪਲੱਸ ਵਾਲੀਆਂ ਮੱਝਾਂ ਝੋਟੀਆਂ ਹੁੰਦੀਆਂ ਨੇ, ਵੀ ਉਸ ਹਿਸਾਬ ਵੰਡ ਵਾਲੇ ਜਿਹੜੇ ਦੋਸਤੋ ਪਸ਼ੂ ਹੁੰਦੇ ਆ। ਤੇ ਜਿਹੜੇ ਵੀਰ ਨੇ ਚੰਗੇ ਖਾਸੇ ਸੋਹਣੇ ਪੈਸੇ ਖਰਚ ਕਰਨੇ ਤੇ ਚੰਗੀ ਕੁਆਲਿਟੀ ਦੇ ਤੁਸੀਂ ਚਾਹਵਾਨ ਹੋ ਤਾਂ ਦੋਸਤੋ ਤੁਸੀਂ ਵਿਜ਼ਿਟ ਕਰਨੀ ਆ ਪਿੰਡ ਬੱਲ। ਵੀਰ ਦੇ ਨਾਲ ਆਪਾਂ ਪੂਰੀ ਗੱਲਬਾਤ ਕਰਾਂਗੇ, ਪੂਰੀ ਇਨਫੋਰਮੇਸ਼ਨ ਲਵਾਂਗੇ। ਵੀਡੀਓ ਦੇ ਵਿੱਚ ਦੋਸਤੋ ਚਵਾਈ ਤੁਹਾਨੂੰ ਕੱਲੀ ਕੱਲੀ ਮੱਝ ਝੋਟੀ ਦੀ ਚਵਾਈ ਵੇਖਣ ਦੇ ਵਿੱਚ ਮਿਲੂਗੀ। ਸੋ ਚਵਾਈ ਧਿਆਨ ਦੇ ਨਾਲ ਦੇਖ ਲਿਓ, ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਵੀਡੀਓ ਕੰਪਲੀਟ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਦੋਸਤੋ ਜੋ ਮਾਲਕ ਵੱਲੋਂ ਓਨਰ ਦੁਆਰਾ ਜਿਹੜੀ ਲਈ ਜਾਊਗੀ ਦੋਸਤੋ ਜਾਂ ਦੱਸੀ ਜਾਊਗੀ ਤੁਹਾਨੂੰ, ਉਹਨੂੰ ਵੈਰੀਫਾਈ ਕਰਨ ਲਈ ਤੁਸੀਂ ਘਰ ਵਿਜ਼ਿਟ ਕਰ ਲਿਓ। ਤੇ ਆਓ ਕਰਦੇ ਹਾਂ ਗੱਲਬਾਤ ਦੋਸਤੋ। ਅੱਜ 23 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਦੋਸਤੋ ਸ਼ਾਮ ਦੇ 6 ਵਜੇ ਦਾ ਸਮਾਂ ਹੈਗਾ। ਤੇ ਨਾਲ ਦੀ ਨਾਲ ਦੋਸਤੋ ਇਹਨਾਂ ਮੱਝਾਂ ਤਿੰਨਾਂ ਝੋਟੀਆਂ ਦੀ ਜਿਹੜੀ ਚਵਾਈ ਆ ਉਹ ਤੁਹਾਨੂੰ ਵੇਖਣ ਦੇ ਵਿੱਚ ਮਿਲੇਗੀ। ਸੋ ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਭਰਾ, ਕੀ ਹਾਲ ਨੇ?
ਬਸ ਚੜ੍ਹਦੀ ਕਲਾ।
ਠੀਕ ਆ। ਇੱਕ ਵੀਰ ਜੀ ਆਪਣੇ ਨਵੇਂ ਭੈਣ ਭਰਾ ਜਿਹੜੇ ਜੁੜੇ ਆ ਤੇ ਜਿੰਨਾ ਪੁਰਾਣੇ ਭੈਣ ਭਰਾ ਵੀ ਜੁੜੇ ਆ, ਵੀ ਸਾਰਿਆਂ ਨੂੰ ਆਪਣਾ ਨਾਮ ਦੱਸ ਦਈਏ ਵੀ ਧਿਆਨ ਚ ਆ ਜੇ।
ਹਾਂਜੀ। ਨਾਂ ਮੇਰਾ ਇੰਦਰਜੀਤ ਸਿੰਘ ਬੱਲ।
ਹਾਂਜੀ।
ਤੇ ਪਿੰਡ ਬੱਲ ਤੇ ਜ਼ਿਲ੍ਹਾ ਗੁਰਦਾਸਪੁਰ। ਤੇ ਨੇੜੇ ਪਿੰਡ ਜਿੱਦਾਂ ਕੰਗ ਹੋ ਗਿਆ, ਡੜਮਾ ਹੋ ਗਿਆ, ਧਾਰੀਵਾਲ, ਕਲੇਰ ਖੁਰਦ, ਕਲੇਰ ਕਲਾਂ, ਇਹੋ ਜਿਹੇ ਪਿੰਡ ਆ।
ਬਿਲਕੁਲ। ਗੁਰਦਾਸਪੁਰ ਤਾਂ ਮੇਨ ਏਰੀਆ ਹੈ ਜੀ।
ਹਾਂਜੀ ਹਾਂਜੀ, ਜ਼ਿਲ੍ਹਾ ਗੁਰਦਾਸਪੁਰ।
ਹਾਂ, ਪਿੰਡ ਗੁਰਦਾਸਪੁਰ ਦਾ। ਠੀਕ ਹੈ। ਤੇ ਇੰਦਰਜੀਤ ਬਾਈ, ਪਸ਼ੂ ਅੱਜ ਝੋਟੀਆਂ ਮੱਝਾਂ ਤਿੰਨ ਨੇ ਆਪਣੇ ਕੋਲ।
ਹਾਂਜੀ।
ਪਸ਼ੂ ਵਧੀਆ ਵਿਕਦੇ ਰਹਿੰਦੇ ਆ?
ਬਹੁਤ ਵਧੀਆ ਭਾਜੀ, ਖਲੋਣੇ ਨਹੀਂ ਮਿਲਦੇ।
ਉਦੋਂ ਆਪਾਂ ਵੀਡੀਓ ਪਾਈ ਸੀਗੀ, ਵੇਖੇ ਸੀ ਪਸ਼ੂ ਸਾਰੇ?
ਹਾਂਜੀ। ਮੈਂ ਕਿਹਾ ਅਗਲੇ ਦਿਨ ਹੀ ਵੇਖੇ।
ਮੱਝਾਂ ਵੱਡੀਆਂ ਚੰਗੀਆਂ ਖਾਸੀਆਂ ਸੀ ਉਹ ਵੀ।
ਹਾਂਜੀ ਹਾਂਜੀ।
ਠੀਕ ਆ। ਤੇ ਸ਼ੁਰੂਆਤ ਆਪਾਂ ਕਰਦੇ ਹਾਂ ਜੀ ਪਹਿਲੇ ਨੰਬਰ ਤੋਂ ਇੱਥੋਂ ਕਰ ਲਈਏ।
ਪਹਿਲੇ
ਸੋ ਇਹਦੀ ਇੰਦਰ ਭਾਈ ਦੱਸਿਓ ਕੀ ਡਿਟੇਲ ਆ।
ਇਹ ਦੂਜਾ ਸੂਆ ਹੈ ਤੇ ਮਗਰ ਇਹਦੇ ਕੱਟਾ ਵਾ, ਅੱਜ ਇਹਨੂੰ ਪੰਜਵਾਂ ਦੇਣਾ ਸੂਈ ਨੂੰ।
ਹਾਂਜੀ। ਅੱਜ ਪੰਜਵਾਂ ਦਿਨ ਆ ਦੋਸਤੋ ਤੇ ਥੱਲੇ ਬੱਚਾ ਕੱਟਾ ਮੇਲ ਕਾਫ ਆ। ਸੂਆ ਕਿੰਨਾ, ਤੀਜਾ ਕਿ ਦੂਜਾ?
ਇਹ ਦੂਜਾ ਦੂਜਾ।
ਦੂਜਾ ਸੂਆ, ਠੀਕ ਹੈ ਜੀ।
ਤਕਰੀਬਨ ਇਹਦੇ ਥੱਲੇ 13 ਤੇ 14 ਦੇ ਵਿੱਚ, 14 ਤੋਂ ਪਲੱਸ ਹੀ ਹੋਏਗਾ, ਤੁਸੀਂ 13 ਮੰਨ ਕੇ ਚੱਲੋ।
ਠੀਕ ਹੈ ਜੀ।
ਬੋਲੀ, ਜਿਹਨੂੰ ਬੋਲੀ ਕਹਿ ਸਕਦੇ ਆਪਾਂ, ਕਿਉਂਕਿ ਅੱਜ ਪੰਜਵਾਂ ਦਿਨ ਆ।
ਬੌਲੀ ਅੱਜ ਬੌਲੀ ਬਣਦੀ ਹੈ, ਮਤਲਬ ਬੌਲੀ ਬਣਦੀ ਹੈ ਜੀ।
ਹਾਂ, ਫੁੱਟਦਾ ਮਾੜਾ ਮਾੜਾ ਦੁੱਧ।
ਠੀਕ ਹੈ।
ਹਾਂਜੀ।
ਦੂਜਾ ਸੂਆ ਦੋਸਤੋ ਤੇ ਬੌਲੀ ਆ, ਠੀਕ ਹੈ, ਇੰਦਰਵੀਰ ਕਹਿੰਦਾ। ਤੇ ਬਾਕੀ ਚੱਡਾ ਬਹੁਤ ਵੱਡਾ, ਠੀਕ ਹੈ ਜੀ। ਹਵਾਨੇ ਦੀ ਕਾਫੀ ਸਾਫ ਸੁਥਰੀ ਆ ਤੇ ਵੱਡੀ ਮੱਝ ਆ, 18 ਪਲੱਸ ਵੀਰ ਕਹਿੰਦਾ ਵੀ ਕਰੂਗੀ।
18 ਪਲੱਸ ਕਰੇਗੀ। ਹਾਂ,
ਇੰਦਰ ਬਾਈ ਹੁਣ ਮੌਕੇ ਤੇ ਬੌਲੀ ਕਿੰਨੀ ਚੋ ਰਹੇ ਆ ਦੋ ਡੰਗ?
ਇਸ ਟਾਈਮ ਅਸੀਂ ਤਾਂ ਸਾਡੇ ਘਰ ਦੇ ਵਿੱਚ 13 ਤੇ 14 ਦੇ ਵਿੱਚ ਵੀ ਚੋੜਿਆ, ਤੁਸੀਂ 13 ਦੀ ਗਰੰਟੀ ਆਪਾਂ ਦੇਵਾਂਗੇ।
13 ਦੀ ਅੱਜ ਮੌਜੂਦਾ ਬੌਲੀ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਬੌਲੀ ਅੱਜ ਮੌਜੂਦਾ ਦੋਸਤੋ 13 ਦੀ ਵੀਰਾਂ ਦਾ ਵੀ ਗਾਰੰਟੀ ਦੇਵਾਂਗੇ, ਵੈਸੇ 14 ਹੀ ਚੋ ਰਹੇ ਆ, ਕਈ ਵਾਰ ਠੰਡਾ ਕਰਕੇ ਬੌਲੀ ਨੂੰ ਜਾਂ ਬੌਲੀ ਨੂੰ ਆਪਾਂ ਗੱਲ ਕਰੀਏ ਤਾਂ 13।
ਨਹੀਂ, ਕਿਸੇ ਦੇ ਘਰ ਜਾ ਕੇ ਕਿਲੋ 1.5 ਕਿਲੋ ਦਾ ਫਰਕ ਵੀ ਮਾਰ ਸਕਦੀ ਆ, ਤਾਂ ਕਰਕੇ ਅਸੀਂ ਆਪਾਂ 13 ਕਿਲੋ ਦੀ ਗਾਰੰਟੀ ਦਿੰਦੇ ਹਾਂ।
ਠੀਕ ਹੈ ਵੀਰ।
ਹਾਂਜੀ।
ਸੋ ਬਾਕੀ ਕੁਆਲਿਟੀ ਕਾਫੀ ਖੂਬਸੂਰਤ ਆ ਦੋਸਤੋ, ਥੱਲੇ ਬੱਚਾ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਥਣ ਲੇਵਾ ਜਿਹੜਾ ਤੁਸੀਂ ਆ ਵੇਖੋ ਵੀਡੀਓ ਦੇ ਵਿੱਚ, ਠੀਕ ਆ।
ਇੱਕ ਰੰਗ ਕਾਲੀ ਹੈ, ਕਿਤੇ ਪੂਛ 'ਚ ਨਹੀਂ ਵਾਲ ਚਿੱਟਾ, ਗਾੜੀ ਬੱਚੇ ਦੇ ਵੀ ਇਦਾਂ ਵਾ।
ਤੇ ਜੈਟ ਬਲੈਕ ਆ, ਠੀਕ ਆ ਜੀ, ਜੈਟ ਬਲੈਕ ਆ ਦੋਸਤੋ। ਅਡਰ ਕੁਆਲਿਟੀ ਕਾਫੀ ਖੂਬਸੂਰਤ ਆ, ਥਣ ਥੁਣ ਦਾ ਸਾਈਜ਼ ਵੇਖ ਲਓ, ਵਿੱਚ ਗੈਪ ਅੰਤਰ ਦੇਖ ਲਓ।
ਬਾਕੀ ਮਿਲਕ ਲੈਣ।
ਤੇ ਮਿਲਕ ਵੇਨ ਕਾਫੀ ਮੋਟੀ ਐਨ ਰੱਸੇ ਵਾਂਗੂ, ਜਿਵੇਂ ਕਹਿੰਦੇ ਨੇ ਬਲ ਖਾਂਦੀ ਹੋਈ, ਉਦਾਂ ਦੀ ਮਿਲਕ ਵੇਨ ਲੱਗੀ ਆ। ਤੇ ਮੱਥਾ ਵੀ ਜਿਹੜਾ ਬਿਲਕੁਲ ਜੈਟ ਬਲੈਕ ਆ ਜੀ, ਆਹ ਦੇਖੋ। ਤੇ ਪੂਛ ਦੇ ਵਿੱਚ ਵੀ ਜਿਹੜਾ ਇੱਕ ਵਾਲ ਵੀ ਜਿਹੜਾ ਵਾਈਟ ਹੈ, ਨਜ਼ਰ ਨਹੀਂ ਆਊਗਾ। ਮੋਹਰਾ ਦੀ ਜਿਹੜੀ ਦੋਸਤੋ ਆਪਾਂ ਇਹਨੂੰ ਮੱਝ ਗਿਣ ਸਕਦੇ ਹਾਂ, ਝੋਟੀ ਗਿਣ ਸਕਦੇ ਹਾਂ। ਖੋਲ ਕੇ ਦਿਖਾਈਏ ਜੀ। ਕੱਦ ਕਾਠ ਵਾਲੀ ਆ, ਪੂਰੀ ਵਜਨ ਵਾਲੀ ਆ, ਠੀਕ ਆ ਜੀ, ਫੁੱਲ ਵੱਡੀ ਆ। ਤੇ ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਤੇ ਤੁਸੀਂ ਇੰਨੀ ਕੁ ਜੱਜਮੈਂਟ ਰੱਖ ਕੇ ਆ ਸਕਦੇ ਹੋ ਵੀ ਪੂਰੀ ਵੱਡੀ ਜਿਹੜੀ ਮੱਝ ਚਾਹੇ ਝੋਟੀ ਆ ਵੀ ਬਿਲਕੁਲ ਆਪਾਂ ਲੈਣ ਚੱਲੇ ਆ, ਠੀਕ ਆ। ਸੋ ਹਵਾਨਾ ਬੈਕ ਸਾਈਡ ਤੋਂ ਦੇਖ ਲਓ, ਬਿਲਕੁਲ ਜਿਹੜਾ ਸ਼ਾਮ ਦਾ ਟਾਈਮ ਜਿਹੜਾ ਦੋਸਤੋ ਚਵਾਈ ਦਾ ਸਮਾਂ ਹੋਇਆ ਪਿਆ, ਤੇ ਚਵਾਈ ਤੁਸੀਂ ਬਿਲਕੁਲ ਨਾਲ ਵੀਡੀਓ ਦੇ ਵਿੱਚ ਵੇਖ ਰਹੇ ਹੋ। ਲਿਓ ਜੀ। ਬਾਕੀ ਹਵਾਨੇ ਦੇ ਉੱਪਰ ਵੀ ਜਿਹੜੀਆਂ ਦੋਸਤੋ ਨਾੜਾਂ ਵੇਣ ਕਾਫੀ ਉੱਭਰੀਆਂ ਨਜ਼ਰ ਆ ਰਹੀਆਂ ਨੇ। ਤੇ ਘੱਟੋ ਘੱਟ ਵੀ 17-18 ਲੀਟਰ ਬਈ ਇੰਦਰ ਪਾ ਦੂਗੀ ਦੁੱਧ।
ਘਰਦਿਆਂ ਦੇ ਕਹਿਣ ਦੇ ਮੁਤਾਬਿਕ ਤੇ ਹਾਂ ਅਸੀਂ 18 ਦੀ ਆਸ ਲਾਈ, ਕਿਉਂਕਿ ਉਹਨਾਂ 18 ਕਿਲੋ ਦੀ ਸਾਨੂੰ ਗਾਰੰਟੀ ਦਿੱਤੀ ਆ।
ਹਾਂਜੀ।
ਕਿਉਂਕਿ ਪਹਿਲੇ ਸੂਬੇ ਇਹਨੇ 16 ਲੀਟਰ ਦੁੱਧ ਚਵਾਇਆ ਹੋਇਆ, ਤੇ 18 ਪਲੱਸ ਹੀ ਇਹਨੂੰ ਕਰਨਾ ਚਾਹੀਦਾ ਅੱਗੇ, ਬਾਕੀ ਸੇਵਾ ਦਾ ਮੁੱਲ।
ਹਾਂ, ਬਾਕੀ ਅੱਗੇ ਦੋਸਤੋ ਸੇਵਾ ਨੇ ਲਿਜਾਣਾ ਦੁੱਧ ਜਿੱਥੋਂ ਤੱਕ ਮਰਜ਼ੀ ਤੁਸੀਂ ਲੈ ਜਾਓ, ਜਿੰਨੀ ਕੁ ਵੀਰ ਕਿਸੇ ਦੀ ਚੰਗੀ ਸੇਵਾ ਹੋਊਗੀ ਓਨਾ ਕੁ ਦੁੱਧ ਤੁਸੀਂ ਚੰਗਾ ਖਾਸਾ ਲੈ ਸਕਦੇ ਹੋ। ਬਾਕੀ ਹਰ ਪਾਸਿਓਂ ਪੂਰੀ ਕੁਆਲਿਟੀ ਦੇ ਵਿੱਚ ਇਹ ਜਿਹੜੀ ਦੋਸਤੋ ਝੋਟੀ ਆ, ਠੀਕ ਆ। ਆਹ ਦੇਖੋ। ਅੱਛਾ ਆ ਜਾਓ ਇੰਦਰ ਭਾਈ, ਤੇ ਕਿੰਨਾ ਮੁੱਲ ਫਿਰ ਇਹਦੀ ਡਿਮਾਂਡ ਕੀ ਕਰਤੀ ਹੈ ਜੀ?
ਹਾਂਜੀ। ਮੁੱਲ ਜਿੱਦਾਂ ਦੇ ਬਾਹਰ ਚੱਲਣ ਡਿਆ ਵਾ, ਇਹੋ ਜਿਹੀ ਮਹੀਂ ਦਾ ਤਾਂ ਲੋਕੀ 1.80 ਤੇ 70 ਵੀ ਮੰਗਣ ਡੇ ਆ, ਪਰ ਆਪਾਂ ਨਹੀਂ ਇੰਨਾ ਮੰਗਣਾ, ਆਪਾਂ 1.5 ਦੀ ਦੇਣੀ ਆ।
ਹਾਂ, ਡੇਢ ਹਜ਼ਾਰ, 1.5 ਲੱਖ ਦੀ।
ਹਾਂ, 1.5 ਲੱਖ ਦੀ।
1.5 ਲੱਖ ਦੀ ਭਰਾਵੋ ਵੀਰਾਂ ਦਾ ਵੀ ਆਪਾਂ ਹਾਂ ਨਾ ਜਿਹੜੀ ਦੇਣੀ ਦੇਣੀ ਹੈ ਇਹ ਮੱਝ, ਠੀਕ ਆ। ਸੋ ਬਾਹਰ ਆਂਦਾ ਵੀ ਬਹੁਤ ਵੱਡੇ ਮੁੱਲ ਵਜਨ ਜਿਹੜੇ ਦੋਸਤੋ ਵੀਰਾਂ ਨੇ ਡਿਮਾਂਡਾਂ ਕਰਦੇ ਆ। ਸੋ ਬਾਕੀ ਕੁਆਲਿਟੀ ਆ, ਕੁਆਲਿਟੀ ਵਾਲੀ ਚੀਜ਼ ਆਪਾਂ ਨੂੰ ਪਤਾ ਹੈ ਵੀ ਥੋੜ੍ਹੇ ਜਿਹੇ ਪੈਸੇ ਦੋਸਤੋ ਜ਼ਰੂਰ ਵੱਧ ਖਰਚ ਕਰਨੇ ਪੈਂਦੇ ਆ। ਸੋ ਉਸ ਹਿਸਾਬ ਕਿਤਾਬ ਨਾਲ ਤੁਸੀਂ ਆਪਦੇ ਨਿੱਜੀ ਤੌਰ 'ਤੇ ਵੀ ਤੁਸੀਂ ਗੱਲਬਾਤ ਕਰ ਲਿਓ। ਨੰਬਰ ਬਿਲਕੁਲ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ।
ਇਹ ਇੱਕ ਤੇ ਲੋਕ 80-90 ਹਜ਼ਾਰ ਖਰਚ ਕੇ ਮਹੀਂ ਲਿਆਉਂਦੇ ਆ, ਉਹ ਤੋਂ ਬਰੀਡ ਸੁਧਾਰਦੇ ਆ।
ਹਾਂ। ਹੂੰ
ਇਹ ਉਹਨਾਂ ਨੂੰ 1.5 ਲੱਖ ਖਰਚ ਕੇ ਬਰੀਡ ਸੁਧਰੀ ਸੁਧਰਾਈ ਮਿਲ ਜਾਣੀ ਹੈ।
ਹੂੰ
ਇਹਨਾਂ ਤੋਂ ਗਾੜੀ ਜਿੰਨੀਆਂ ਮਰਜ਼ੀ ਅਸੀਂ ਗਾੜੀ ਪੈਦਾਇਸ਼ ਕਰ ਸਕਦੇ ਹਾਂ।
ਹੂੰ ਨਾਲੇ ਇੱਕ ਚੰਗੀ ਮਦਰ ਆ, ਇਹਦੇ ਵਿੱਚੋਂ ਚੰਗੀਆਂ ਗਾਂ ਬੱਚੇ ਲੈ ਕੇ ਤੇ ਕੋਈ 15-14 ਲੀਟਰਾਂ ਦੀ ਸਟਾਰਟਿੰਗ ਪਹਿਲੇ ਸੂਏ ਕੱਟੀਆਂ ਝੋਟੀਆਂ ਆ ਸਕਦੀਆਂ।
ਹਾਂ, ਚੰਗੇ ਬੱਚੇ ਆਉਣੇ। ਹਾਂ ਹਾਂ, ਬਸ ਬਸ ਬਸ।
ਤੇ ਆਹ ਜਿਹੜੀ ਦੋਸਤੋ ਮੱਝ ਆ, ਤੁਸੀਂ ਜ਼ਰੂਰ ਹੱਥ ਪਾ ਲਿਓ, ਬਹੁਤ ਖੂਬਸੂਰਤ ਆ, ਚੰਗੀ ਆ, ਕੁਆਲਿਟੀ ਵਾਈਜ਼ ਵੇਖੀਏ ਤੇ ਹਰ ਪਾਸਿਓਂ ਪ੍ਰੋਪਰ ਆ। ਇਸ ਤੋਂ ਬਾਅਦ ਅਗਲੀ ਤੁਹਾਨੂੰ ਇਹ ਝੋਟੀ ਦਿਖਾਉਣੀ ਆ, ਕੁੰਡੀ ਆ, ਬਿਲਕੁਲ ਕੁੰਡੀ ਆ ਤੇ ਜੈਡ ਬਲੈਕ ਹੀ ਇਹ ਵੀ ਆ ਮੈਨੂੰ ਲੱਗਦਾ ਜੀ, ਠੀਕ ਆ, ਜੈਡ ਬਲੈਕ ਹੀ ਇਹ ਵੀ ਆ ਤੇ ਪਿਓਰ ਜਿਵੇਂ ਆਪਾਂ ਕਹਿ ਲਈਏ ਵੀ ਮੁਰਾ ਦੀ ਆ, ਠੀਕ ਆ, ਮੁਰਾ ਬਰੀਡ ਦੇ ਵਿੱਚ ਤਾਂ ਫੁੱਲ ਵੱਡੀ ਹਾਈਟ ਆ।
ਹਾਂ, ਜੈਡ ਬਲੈਕ ਜੈਡ।
ਕੱਦ ਕਾਠ ਜਿਹੜਾ ਦੋਸਤੋ ਇਸ ਝੋਟੀ ਦਾ ਵੀ ਕਮਾਲ ਦਾ, ਵੱਡੇ ਕੱਦ ਕਾਠ ਦੀ ਆ। ਸੂਆ ਵੀਰੇ ਸੂਈ ਆ ਪਹਿਲਾਂ?
ਨਹੀਂ, ਦੂਜੇ ਸੂਏ 'ਚ।
ਦੂਜੇ ਸੂਏ ਸੂਈ ਆ।
ਹਾਂਜੀ,
ਤੇ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਵੀ ਅੱਜ ਪੰਜਵਾਂ ਦਿਨ ਜੀ, ਇਕੱਠੀਆਂ ਹੀ ਲਿਆਂਦੀਆਂ ਤੇ ਇਕੱਠੀਆਂ ਹੀ ਸੂਪੀਆਂ।
ਅੱਜ ਪੰਜਵੇਂ ਪੰਜਵੇਂ ਦਿਨ 'ਚ।
ਹਾਂਜੀ ਹਾਂਜੀ।
ਤੇ ਕੀ ਰਿਕਾਰਡ ਇਹਦਾ ਦੱਸਿਆ ਗਿਆ ਜਾਂ ਕੋਈ ਪਤਾ ਲੱਗਾ ਹੋਵੇ?
ਇਹਦਾ ਰਿਕਾਰਡ ਵੀ 15 ਲੀਟਰ ਦਾ ਘਰਦਿਆਂ ਦੇ ਮੁਤਾਬਿਕ, ਕਹਿਣ ਦੇ ਮੁਤਾਬਿਕ ਦੱਸਿਆ ਆ ਕਿ 15 ਲੀਟਰ ਪਹਿਲੇ ਸੂਏ ਅਸੀਂ ਚੋਇਆ ਹੈ।
ਜੀ ਜੀ।
ਦਰਮਿਆਨੀ ਸੇਵਾ ਤੇ, ਕੋਈ ਖਾਸੀ ਸੇਵਾ ਨਹੀਂ, ਦਰਮਿਆਨੀ ਸੇਵਾ ਤੇ। ਹੁਣ ਉਹਨਾਂ ਵੀ ਕਿਹਾ ਕਿ 19 ਪਲੱਸ ਕਰੇਗੀ ਦੁੱਧ ਆ, ਕਿਉਂਕਿ ਇਹਦੀ ਮਦਰ ਦਾ ਰਿਕਾਰਡ ਵੀ ਚੰਗਾ ਦੁੱਧ ਦਾ ਨਿਕਲਿਆ, ਕਿਉਂਕਿ ਮਦਰ ਵੀ ਉਹਨਾਂ ਦੇ ਕੋਲ ਹੀ।
ਹੂੰ ਹੂੰ ਜੀ, ਠੀਕ ਹੈ।
ਹਾਂਜੀ
ਤੇ ਅੱਜ ਬੱਚਿਆਂ ਦੇ ਥੱਲੇ ਕੱਟੀ ਕੱਟਾ?
ਹਾਂਜੀ, ਕੱਟੀ ਆ ਮਗਰ। ਇਸ ਟਾਈਮ ਵੀ ਇਹ ਬੌਲੀ ਤੇ 15 ਤੇ 16 ਦੇ ਵਿੱਚ ਇਹਦੇ ਥੱਲੇ ਬੌਲੀ ਆ। ਹਾਂ, ਮੌਜੂਦਾ ਹੈਗੀ ਆ।
ਮੌਜੂਦਾ ਹੈਗੀ ਇੰਨੀ?
ਦੋ ਡੰਗ ਚਵਾ ਕੇ ਖੜੇ ਜਿੰਨੇ ਖੜਨੀ।
ਠੀਕ ਆ ਜੀ। ਮੌਜੂਦਾ ਜਿਹੜੀ ਦੋਸਤੋ 15-14 ਕਿਲੋ ਵੀਰ ਦਾ ਬੌਲੀ ਆ, ਠੀਕ ਆ, ਤੇ ਸੋਹਣੀ ਸਪੇਸ ਆ, ਥਣ ਥੁਣ ਚੰਗਾ, ਚਵਾ ਚੰਗਾ, ਪਸਮਾ ਚੰਗਾ, ਠੀਕ ਆ।
ਚਵਾ ਬਹੁਤ ਵਧੀਆ ਲੱਗਾ।
ਬਾਕੀ ਤੁਹਾਡੇ ਸਾਹਮਣੇ ਆ, ਜਿਹੜੇ ਵੀਰ ਨੇ ਪੈਸੇ ਖਰਚ ਕੀਤੇ ਉਹਨੇ ਦੋ ਟਾਈਮ ਦੀ ਆਪਣੀ ਤਸੱਲੀ ਜਿਹੜੀ ਆ ਤੁਸੀਂ ਕਰ ਹੀ ਲੈਣੀ ਆ। ਤੇ ਬੱਚਾ ਜਿਹੜਾ ਥੱਲੇ ਫੀਮੇਲ ਕਾਫ ਆ, ਥੱਲੇ ਕੱਟੀ ਆ, ਆਪਾਂ ਵੀ ਤੁਹਾਨੂੰ ਦਿਖਾ ਦਿੰਨੇ ਆ।
ਕੱਟੀ ਵੀ ਜੈਡ ਬਲਾ ਕੇ ਕਿਤੇ ਪੂਛ ਵੀ ਨਹੀਂ ਵਾਲ ਜਟਾ, ਚੰਗੇ ਸੀਮਨ ਦਾ ਬੱਚਾ।
ਆਹ ਮਗਰ ਕੱਟੀ ਜੇ, ਲਓ ਜੀ, ਠੀਕ ਹੈ, ਤੋਰ ਲਈਏ ਜੀ। ਬਾਕੀ ਕੁੰਡੀ ਆ ਦੋਸਤੋ, ਠੀਕ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ ਤੇ ਫੁੱਲ ਵੱਡੀ ਹਾਈਟ ਆ, ਠੀਕ ਆ ਜੀ। ਜਿੱਡੀ ਨਾਰਮਲੀ ਆਪਾਂ ਜੱਜਮੈਂਟ ਕਰ ਸਕਦੇ ਆ ਓਡੀ ਤੁਸੀਂ ਹਾਈਟ ਗੈਸ ਕਰ ਸਕਦੇ ਹੋ ਵੀ ਵੱਡੀ ਹਾਈਟ ਦੀ ਆ। ਪਿੱਠ ਪੁੱਠਾ ਵੇਖੋਗੇ ਥੱਬਿਆਂ ਦੇ ਥੱਬੇ ਚੌੜੀ ਆ ਤੇ ਥਣ ਲੇਵਾ ਜਿਹੜਾ ਦੋਸਤੋ ਪੰਡਾਂ ਪਾਈ ਫਿਰਦੀ ਆ ਕਰਮਾਂ ਵਾਲੀ ਅੱਜ ਦੇ ਦਿਨ। ਤੇ ਬੌਲੀ ਦੇ ਵਿੱਚ ਚੱਲਦੀ ਪਈ ਆ 15-14 15-14 ਜਿਹੜੀ ਬੌਲੀ ਅੱਜ ਅਵੇਲੇਬਲ ਹੈਗੀ ਆ, ਮੌਜੂਦ ਆ ਇਸ ਝੋਟੀ ਦੇ ਕੋਲ, ਸੈਕਿੰਡ ਟਾਈਮਰ ਆ। ਬਾਕੀ ਐਡੀ ਝੋਟੀ ਤੋਂ ਜਿਹੜਾ ਦੋਸਤੋ ਦੁੱਧ ਦੀ, ਚੰਗੇ ਦੁੱਧ ਦੀ ਉਮੀਦ ਆਪਾਂ ਲਾ ਸਕਦੇ ਹਾਂ। ਬਾਕੀ ਅੱਗੇ ਸਮੇਂ 'ਤੇ ਡਿਪੈਂਡ, ਬਾਕੀ ਸੇਵਾ 'ਤੇ ਡਿਪੈਂਡ ਆ। ਸੋ ਮਿਲਕ ਚੰਗਾ ਪਾ ਦਿਓਗੀ, ਠੀਕ ਹੈ ਜੀ। ਫੁੱਲ ਵੱਡੀ ਹਾਈਟ ਕੱਦ ਬੁੱਤ ਵਾਲੀ ਆ ਤੇ ਝੋਟੀ ਕਮਾਲ ਆ। ਆਹ ਦੇਖੋ ਜੀ, ਠੀਕ ਆ, ਤੇ ਇੰਦਰ ਬਾਈ ਕਿੰਨਾ ਇਹਦਾ ਮੁੱਲ ਫਿਰ?
ਮੁੱਲ ਬਾਹਰ ਤੇ ਤੁਹਾਡੇ ਹਿਸਾਬ ਨਾਲ ਇਹੋ ਜਿਹੀ ਝੋਟੀ ਲੈਣ ਜਾਈਏ 2 ਲੱਖ ਤੋਂ ਕਿਸੇ ਨੇ ਘੱਟ ਕੀ ਦੇਣੀ ਆ, ਪਰ ਆਪਾਂ ਥੋੜੀ ਥੱਲੇ ਹੀ ਦੇ ਦੇਣੀ ਆ, 1,70,000। ਨਿੱਕਾ ਜਿਹਾ ਮੁੱਲ ਆ। ਬਾਕੀ ਕੋਈ ਗੱਲ ਨਹੀਂ, ਉਹ 'ਚ ਵੀ ਮਾਣ ਤਾਨ ਕਰਾਂਗੇ ਜੇ ਕੋਈ ਆਪਣਾ
ਵੀਰਾਂ ਨੇ ਕਹਿਣਾ ਵੀ 1,70,000, ਵੀਰ ਨੇ ਕਹਿਤਾ ਵੀ ਨਿੱਕਾ ਜਿਹਾ ਮੁੱਲ ਆ।
ਨਿੱਕਾ ਜਿਹਾ, ਕਿਉਂਕਿ ਜਿਹਦੇ ਥੱਲੇ 7-8 ਕਿਲੋ ਦੁੱਧ ਆ, ਉਹ ਵੀ ਲੋਕੀ 1.5-1.5 ਲੱਖ ਮੰਗਣ ਡੇ ਆ।
ਹਾਂ।
ਬਾਹਰ ਤੇ ਹੱਥ ਨਹੀਂ ਰੱਖਣ ਦਿੰਦੇ ਲੋਕ ਡੰਗਰ ਤੇ। ਆ ਤੇ ਪਰ ਇਹਦੇ ਥੱਲੇ ਇਹਨੇ 18 ਪਲੱਸ ਦੇਣਾ ਹੈ ਝੋਟੀ ਨੇ ਦੁੱਧ। ਤੇ ਜੇ ਆਪਣੇ ਕੋਲ ਵੀ 15 ਦਿਨ ਰਹਿ ਗਈ ਤੇ ਆਪਾਂ ਚੋ ਕੇ ਦੇਵਾਂਗੇ 18 ਲੀਟਰ ਦੁੱਧ।
ਬਿਲਕੁਲ ਜੀ, ਬਿਲਕੁਲ।
ਹਾਂ,
ਸੋ ਦੋਸਤੋ ਕੱਲੀ ਉਹ ਕਹਿਣ ਵਾਲੀ ਗੱਲ ਨਹੀਂ ਹੈਗੀ ਵੀ 18 ਦੇਊ ਅਗਲੇ ਕਿੱਲੇ ਦੇ ਵੀ, ਉਹ ਵੀਰਾਂ ਦਾ ਵੀ 15-14 ਦਿਨ ਆਪਣੇ ਕੋਲ ਵੀ ਰਹਿ ਗਈ। ਮੀਨਸ ਇਹ ਆ ਵੀ ਅੱਜ 5 ਕੁ ਦਿਨ ਹੋਏ ਆ, 15 ਦਿਨ 20 ਦਿਨਾਂ ਤੋਂ ਬਾਅਦ ਪੀਕ ਤੇ ਪੂਰਾ ਆ ਜਾਊਗਾ ਪਸ਼ੂ।
ਬਾਕੀ ਇੱਕ ਤੁਹਾਡੀ ਤੁਸੀਂ ਵੀ ਸਿਆਣੇ ਸੰਧੂ ਸਾਹਿਬ ਕਿ ਜਿਹੜੇ ਆਹ ਦਿਨ ਚੱਲਣ ਡੇ ਆ ਨਾ, ਜੇ ਇਹੋ ਝੋਟੀ ਸਿਆਲ 'ਚ ਸੂੰਦੀ ਨਾ ਤੇ ਅੱਜ ਪੰਜਾਂ ਥੱਲਿਆਂ ਥੱਲੇ ਸੂਈ ਥੱਲੇ ਵੀ 18 ਲੀਟਰ ਦੁੱਧ ਤਿਆਰ ਹੋਣਾ ਸੀ, ਕਿਉਂਕਿ ਆਹ ਦਿਨ ਹੀ ਬੰਦਾ ਹੀ ਧੁੱਪੇ ਸੁੱਕੀ ਜਾਂਦਾ ਵਾ ਤੇ ਡੰਗਰ ਦਾ ਕੀ ਬਣੂਗਾ?
ਤੇ ਹਾਂ। ਹੂੰ ਹੂੰ ਗਰਮੀ ਬਹੁਤ ਜ਼ਿਆਦੀ ਹੈ, ਗਰਮੀ ਵੀ ਬਹੁਤ ਆ।
ਅਸੀਂ ਤੇ ਏਸੀਆਂ 'ਚ ਜਾ ਕੇ ਬਹਿ ਜਾਂਦੇ ਆ, ਪਰ ਡੰਗਰ ਨੇ ਥੋੜਾ ਵਿਚਾਰਨ ਦੇ ਬਹਿਣਾ।
ਬਿਲਕੁਲ ਬਿਲਕੁਲ ਬਿਲਕੁਲ।
ਗਰਮੀ ਨਾ ਵੰਡਾ ਉਹਨੇ ਜਿਹੜਾ ਖੁਸ਼ ਹੋ ਕੇ ਖਾਣਾ, ਨਾ ਪੱਠਾ ਖੁਸ਼ ਹੋ ਕੇ ਖਾਣਾ, ਤੇ ਤਾਂ ਕਰਕੇ ਉਹ ਥੋੜਾ ਦੁੱਧ ਦਾ ਵੀ ਫਰਕ ਪੈਂਦਾ।
ਹੂੰ ਹੂੰ ਪੈਂਦਾ, ਬਹੁਤ ਪੈਂਦਾ ਜੀ।
ਹਾਂ, ਤੇ ਬਹੁਤ ਬਹਾਦਰੀ ਆ ਨਾਲੇ ਇੰਨਾ ਵੀ 16 ਲੀਟਰ ਵੀ ਦੁੱਧ।
ਤੇ ਬਹੁਤ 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 ਚੰਗੇ ਕਰਤੂਤ ਦਾ, ਚੰਗੇ ਗੁਣਾਂ ਵਾਲਾ ਪਸ਼ੂ ਆ ਵੀ।
ਹਾਂ,
ਅੱਜ ਇੰਨੀ ਗਰਮੀ ਦੇ ਵਿੱਚ ਵੀ, ਇੰਨੀ ਜਿਹੜੀ ਦੋਸਤੋ ਟੈਂਪਰੇਚਰ ਦੇ ਵਿੱਚ ਵੀ ਜਿਹੜਾ ਦੋਸਤੋ ਪਸ਼ੂ ਨੇ ਆਪਣਾ ਜਿਹੜਾ ਦੁੱਧ ਦਾ ਮੇਨਟੇਨ ਕਰਕੇ ਰੱਖਿਆ, ਤੇ ਮੌਸਮ ਠੰਡਾ, ਬਾਕੀ ਸੇਵਾ ਚੰਗੀ। ਅੱਗੇ ਇਹ ਜਿਹੜਾ ਦੋਸਤੋ ਨਿਰਭਰ ਕਰਦਾ ਵੀ ਹੋਰ ਵਧੀਆ ਚੰਗੀ ਮਿਲਕ ਗਿਲਡ ਜਿਹੜੀ ਆ ਦੋਸਤੋ ਪੂਰੇ ਸਾਲ ਭਰ ਜਿਹੜੀ ਆ ਇਹ ਝੋਟੀ ਦੇਊਗੀ, ਠੀਕ ਆ। ਤੇ 1.70 ਦੀ ਜਿਹੜੀ ਦੋਸਤੋ ਇਹ ਵੀਰ ਕਹਿੰਦਾ ਵੀ ਆਪਾਂ ਯੈਸ ਨੋ ਕਰਾਂਗੇ, ਤੇ ਬਾਕੀ ਤਸੱਲੀ ਤੁਸੀਂ ਕਰਨੀ ਆ। ਦੁੱਧ ਅੱਜ 15 ਚੋਲੋ, 13 13 13 14 ਜਿਹੜਾ ਬੌਲਾ ਆ ਅੱਜ ਮੇਨ 13 13 ਦੇ ਲਾਗੇ, ਠੀਕ ਹੈ ਜੀ। ਉਹ ਤੁਸੀਂ ਤਸੱਲੀ ਆਪਦੀ ਕਰ ਲਿਓ ਚਵਾਈ ਕਰਕੇ 5 ਦਿਨਾਂ ਦੀ ਥੱਲੇ। ਬਾਕੀ ਮਗਰ ਵੀ ਕੱਟੀ ਆ, ਕੱਟੀ ਵੀ ਬਿਲਕੁਲ ਜਿਹੜੀ ਆ ਇਹਨਾਂ ਬਿਨ ਆਪਣੀ ਮਦਰ ਦੇ ਉੱਪਰ ਹੀ ਆ। ਆ ਜਾਓ ਇੱਕ ਨੈਕਸਟ ਜਿਹੜੀ ਦੋਸਤੋ ਤੁਹਾਨੂੰ ਇੱਕ ਤੀਜੇ ਨੰਬਰ ਤੇ ਆਪਾਂ।
ਇਹ ਚੌਗੀ ਹੈ, ਚਾਰ ਦੰਦ ਕੱਟੀ ਹੈ, ਪਹਿਲਾ ਸੂਆ, ਠੀਕ ਹੈ।
ਅੱਛਾ ਜੀ,
ਇਸ ਟਾਈਮ ਇਹਦੇ ਥੱਲੇ ਸੂਈ ਨੂੰ ਇਹਨੂੰ ਅੱਜ 11ਵਾਂ 12ਵਾਂ ਦਿਨ ਵਾ।
11 12ਵੇਂ ਦਿਨ ਦੇ ਵਿੱਚ ਅੱਜ ਆ, ਠੀਕ ਆ।
ਹਾਂ, 12ਵਾਂ ਦਿਨ ਅੱਜ ਵਾ, ਠੀਕ ਆ। ਹਜੇ ਇਹਨੇ
ਵੱਡੀਆਂ ਮੱਝਾਂ ਝੋਟੀਆਂ ਦੋਸਤੋ ਅੱਜ ਆ, ਠੀਕ ਆ, ਕਿਉਂਕਿ ਪਸ਼ੂ ਲੈਂਦੇ ਨੇ ਵੀਰ ਹੁਣੀ ਤਾਂ ਚੰਗਾ ਸੋਹਣਾ ਪਸ਼ੂ ਲੈਂਦੇ ਆ, ਬਿਲਕੁਲ ਸ਼ੌਕੀਨ ਵੀ ਹੁੰਦਾ ਹੈ ਤੇ ਮਿਲਕ ਵਾਲਾ ਜਿਹੜਾ ਦੋਸਤੋ ਮਿਲਕ ਕਪੈਸਿਟੀ ਵਾਲਾ ਵੀ ਹੁੰਦਾ।
ਤੇ ਬਿਲਕੁਲ ਸ਼ਾਹੀ ਤੁਸੀਂ ਵੇਖ ਸਕਦੇ ਹੋ। ਕੱਲੀ ਇੱਕ ਦੇ ਵਿੱਚ ਨਹੀਂ ਗੱਲ ਕਰਾਂਗੇ ਵੀ ਤਿੰਨਾਂ ਦੇ ਵਿੱਚ ਗੱਲ ਕਰ ਲਓ ਵੀ ਇੱਕ ਤੋਂ ਇੱਕ ਵੱਧ ਏ। ਇੱਕ ਵੇਖ ਲਓਗੇ ਤੇ ਦੂਜੀ ਭੁੱਲ ਜਾਓਗੇ, ਇਹੋ ਜੀ ਕੁਆਲਿਟੀ ਵਾਲੀ ਚੀਜ਼ ਆ। ਸਿੰਗੀ ਸੁੰਗੀ ਸੋਹਣੀ ਆ ਤੇ ਮੂੰਹੋਂ ਚਾਰ ਦੰਦ ਜਿਹੜੀ ਦੋਸਤੋ ਤੁਹਾਨੂੰ ਲਾਸਟ ਦੇ ਵਿੱਚ ਆਪਾਂ ਇਹ ਝੋਟੀ ਦਿਖਾ ਰਹੇ ਆ, ਮੂੰਹੋਂ ਚੌਗੀ ਕੱਟੀ ਆ ਤੇ ਚਾਰ ਦੰਦ ਆ, ਠੀਕ ਆ ਜੀ। ਬਾਕੀ ਸੂਈ ਨੂੰ ਟਾਈਮ ਕਿੰਨਾ ਦੱਸਿਆ ਸੀ ਇੰਦਰ ਬਾਈ?
ਇਹਨੂੰ ਅੱਜ 12ਵਾਂ ਦਿਨ।
12ਵਾਂ ਦਿਨ ਅੱਜ। ਤੇ ਮਗਰ ਬੱਚਾ ਇਹਦੇ ਕੀ ਆ?
ਹਾਂਜੀ, ਕੱਟੀ ਜੀ ਇਹਦੇ ਮਗਰ।
ਇਹਦੇ ਮਗਰ ਵੀ ਕੱਟੀ।
ਹਾਂਜੀ, ਜੈਡ ਬਲੈਕ ਕੱਟੀ, ਕੋਈ ਪੂਛ ਵੀ ਨਹੀਂ ਵਾ।
ਅੱਛਾ, ਤੇ ਇਹ
ਬਾਕੀ ਇਹ ਵੀ ਜੈਡ ਬਲੈਕ ਹੀ ਆ, ਮਾੜੀ ਜਿਹੀ ਕਿਤੇ ਆਇਆ ਵਾ ਪੂਛ ਚ।
ਹਾਂ, ਥੋੜੇ ਵਾਲ ਪਿੱਛੇ ਵਾਈਟ ਆ ਗਏ, ਪਰ ਮੋਹਰਾ ਦੇ ਵਿੱਚ ਆਪਾਂ ਮੰਨ ਸਕਦੇ ਹਾਂ, ਮੋਹਰਾ ਦੇ ਵਿੱਚ ਗਿਣੀ ਜਾਊਗੀ।
ਆ ਦੇਖੋ ਮਾੜੀ ਜੀ, ਹਾਂ, ਪਿਓਰ ਮੋੜਾ ਚ, ਪਿਓਰ ਮੋੜਾ।
ਤੇ ਸਕਿਨ ਵਾਈਜ਼ ਵੀ ਜਿਹੜੀ ਦੋਸਤੋ ਪੂਰੀ ਸ਼ਾਈਨ ਕਰਦੀ ਸਕਿਨ ਆ, ਬਲੈਕ ਆ, ਠੀਕ ਆ। ਬਲੈਕ ਡਾਇਮੰਡ ਆ ਅੱਜ ਬਾਈ ਇੰਦਰ ਹੁਣਾਂ ਦੇ ਕੋਲ। ਤਿੰਨ ਨਗ ਨੇ ਜਿਹੜੇ ਦੋਸਤੋ ਨਗੀਨੇ ਆ, ਤੋਹਫੇ ਚੀਜ਼ਾਂ ਨੇ। ਤੇ ਇੰਦਰ ਵੀਰੇ ਕਿੰਨਾ ਕੁ ਹੁਣ ਦੁੱਧ ਕਿੰਨਾ ਚਵਾ ਦੇਂਗੇ ਇਹਦੇ ਥੱਲੇ?
ਇਸ ਟਾਈਮ ਜਿਹੜਾ ਰੈਡੀ ਹੈ ਇਹਦੇ ਥੱਲੇ ਦੁੱਧ ਤਿਆਰ 12 ਤੇ 13 ਦੇ ਵਿੱਚ ਵਾ।
ਹੂੰ। ਹਾਂ,
ਅਸੀਂ 12 ਕਿਲੋ ਦੀ ਗਰੰਟੀ ਦੇਵਾਂਗੇ, ਭਾਵੇਂ ਸਾਡੇ ਘਰ ਆਣ ਕੇ ਕੋਈ ਚਾਰ ਡੰਗ ਚਵਾਏ, ਕਿਸੇ ਦੇ ਘਰ ਦੀ ਨਹੀਂ, ਕਿਉਂਕਿ ਤੁਹਾਨੂੰ ਆਪ ਪਤਾ ਵਾ ਕਿ ਕਿਉਂਕਿ ਲੋਕੀ ਪੈਸੇ ਵੀ ਖਰਚ ਦਿੰਦੇ ਆ, ਕਈ ਸੇਵਾ ਬਹੁਤ ਕਰਦੇ ਆ, ਪਰ ਕਈ ਸਾਡੇ ਕੋਲ ਲੈ ਕੇ ਚੱਲ ਜਾਂਦੇ ਆ 12 ਲੀਟਰ ਦੇ ਤੇ ਘਰ ਜਾ ਕੇ ਉਹਨਾਂ ਸੇਵਾ ਨਹੀਂ ਕਰਨੀ, ਫਿਰ ਕਹਿੰਦੇ ਆ ਦੁੱਧ ਨਹੀਂ ਦਿੰਦਾ।
ਠੀਕ ਆ ਜੀ। ਹੂੰ
ਡੰਗਰ ਕਿੱਥੋਂ ਦੁੱਧ ਦੇਗਾ ਜੋ ਘਰ ਜਾ ਕੇ ਪੱਠੇ ਨਹੀਂ ਹਿਰਜਵੇਂ ਉਹਨੂੰ ਪਾਉਣੇ?
ਹੂੰ ਹੂੰ
ਤੇ ਤਾਂ ਕਰਕੇ ਕਿ ਅਸੀਂ ਆਪਣੇ ਘਰ ਚਵਾ ਕੇ ਦੇਵਾਂਗੇ, ਸਾਡੀ ਕਿਸੇ ਦੇ ਘਰ ਦੀ ਕੋਈ ਗਰੰਟੀ ਨਹੀਂ।
ਬਿਲਕੁਲ। ਸੋ ਤਸੱਲੀ ਹੈ ਜਿਹੜੀ ਦੋਸਤੋ ਇਸ ਘਰ ਦੀ ਇੱਥੋਂ ਤੱਕ ਹੈਗੀ ਆ, ਚਾਹੇ ਵੀਰ ਕੋਈ ਤਿੰਨ ਡੰਗ ਚੋਲੇ ਚਾਹੇ ਕੋਈ ਚਾਰ ਡੰਗ ਚੋਲੇ, ਠੀਕ ਆ। ਕੋਈ ਇਤਰਾਜ਼ ਨਹੀਂ ਹੈਗਾ, ਕੋਈ ਨਾ ਨੁੱਕਰ ਨਹੀਂ ਗੀ। ਆਪਦਾ ਸਾਈ ਬਿਆਨਾ ਕਰੋ, ਤਸੱਲੀ ਕਰੋ, ਦੋ ਟਾਈਮ ਕਰ ਲਓ, ਚਾਰ ਟਾਈਮ ਕਰ ਲਓ। ਤਾਂ ਫੁੱਲ ਵੱਡੀ ਹਾਈਟ ਆ, ਕੱਦ ਬੁੱਤ ਵਾਲੀਆਂ ਨੇ ਪੂਰੀਆਂ ਤੇ ਵਜਨਦਾਰ ਨੇ ਫੁੱਲ ਬਟਾ ਫੁੱਲ, ਠੀਕ ਹੈ ਜੀ। ਤੇ ਆਹ ਬਿਲਕੁਲ ਝੋਟੀ ਆ ਦੋਸਤੋ, ਮੂੰਹੋਂ ਚੌਗੀ ਆ। ਜਿਹੜੇ ਵੀਰ ਅੱਗੇ ਸ਼ੌਕੀਨ ਨੇ, ਚਾਰ ਦੰਦ ਬਿਲਕੁਲ ਝੋਟੀ ਆ ਤੇ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ। ਲਿਓ ਜੀ। ਠੀਕ ਹੈ। ਤੇ ਇੰਦਰ ਭਾਈ ਕੀ ਲੈਣ ਦੇਣ ਦਾ ਮੁੱਲ, ਡਿਮਾਂਡ?
ਮੁੱਲ ਚਾਰ ਦੰਦ ਕੱਟੀ ਆ, ਤੁਹਾਨੂੰ ਆਪ ਤੁਸੀਂ ਆਪ ਸਿਆਣੇ ਜੇ ਕਿ ਬਾਹਰ ਲੈਣ ਜਾਈਏ ਲੋਕੀ ਫੇਰ ਉਹੀ ਗੱਲ ਕਿ ਹੱਥ ਨਹੀਂ ਰੱਖਣ ਦਿੰਦੇ।
ਹਾਂ ਹਾਂ,
ਮੁੱਲ 1.5 ਲੱਖ, 1,40,000 ਦੀ। ਹਾਂ ਨਾ, ਹਾਂ, ਬਾਕੀ ਕੋਈ ਗੱਲ ਨਹੀਂ, ਜੇ ਕੋਈ ਆਊਗਾ ਆਪਣਾ ਵੀਰ ਭਰਾ ਕੋਈ ਦੂਰੋਂ ਚੱਲ ਕੇ, ਜ਼ਰੂਰ ਕਰਾਂਗੇ ਮਾਨਤਾਨ।
1,40,000 ਦੀ। ਹੂੰ ਹਾਂ, ਨਹੀਂ ਮਾਨਤਾਨ ਜ਼ਰੂਰ ਕਰੋ।
ਇਹ ਨਹੀਂ ਕਿ ਇੱਕ ਚੋਂ ਸਾਰੀਆਂ ਚੋਂ ਕਰਾਂਗੇ।
ਠੀਕ ਹੈ ਜੀ। ਮਾਨਤਾਨ ਜਿਹੜਾ ਦੋਸਤੋ ਸਾਰੀਆਂ ਦੇ ਵਿੱਚ ਹੋ ਜਾਊਗਾ, ਜਿੰਨਾ ਵੀ ਕਿਸੇ ਵੀਰ ਦੀ ਸ਼ਰਧਾ ਹੋਈ, ਖਰੀਦਣ ਦਾ ਚਾਹਵਾਨ ਹੋਇਆ ਬਾਈ, ਇਹਦਾ ਮਾਨਤਾਨ ਖੁੱਲ੍ਹਾ ਕਰਾਂਗੇ ਯਾਰ। ਇਹ ਨਹੀਂ ਹੈਗਾ ਵੀ ਮਾਨਤਾਨ ਵਿੱਚੋਂ ਨਾ ਕੀਤਾ ਜਾਊਗਾ।
ਠੀਕ ਆ। ਤੇ ਜਿਹੜੀ ਮਰਜ਼ੀ ਝੋਟੀ ਨੂੰ, ਮੱਝ ਨੂੰ ਤੁਸੀਂ ਹੱਥ ਪਾ ਸਕਦੇ ਹੋ, ਸਾਰੀਆਂ ਇੱਕ ਤੋਂ ਇੱਕ ਵੱਧ ਨੇ, ਚੰਗੀ ਅਡਰ ਕੁਆਲਿਟੀ ਵਾਲੀਆਂ, ਚੰਗੀਆਂ ਜਿਹੜੀਆਂ ਦੋਸਤੋ ਮਿਲਕਿੰਗ ਵਾਲੀਆਂ ਨੇ। ਸੋ ਪਸੰਦ ਤੁਹਾਡੀ ਆ, ਪੈਸੇ ਤੁਸੀਂ ਦੋਸਤੋ ਖਰਚ ਕਰਨੇ ਆ, ਤਸੱਲੀ ਵੀ ਤੁਸੀਂ ਕਰਨੀ ਆ। ਤੇ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ, ਠੀਕ ਆ, ਇੱਕ ਕੱਟਾ ਤੁਹਾਨੂੰ ਲਾਸਟ ਦੇ ਵਿੱਚ ਦਿਖਾ ਦਿੰਦੇ ਆ, ਸੁਲਤਾਨ ਦਾ ਕੱਟਾ ਵੀਰ ਕਹਿੰਦਾ।
ਇੱਕ ਕਟਾ ਸੁਲਤਾਨ ਦਾ ਬੱਚਾ। ਆਹ ਵਾ ਮਦਰ ਉਹਦੀ।
ਠੀਕ ਹੈ। ਕਿਹੜੀ ਜੀ?
ਇਹ ਆ ਮਦਰ।
ਜਿਹੜੀ ਆ ਬੈਠੀ ਆ।
ਹਾਂ।
ਆਹ ਮਦਰ ਆ ਦੋਸਤੋ ਤੇ ਸੁਲਤਾਨ ਦਾ ਕੱਟਾ ਵੀਰ ਉਹਨਾਂ ਦੇ ਕੋਲ ਆ। ਆਹ ਮਦਰ ਤੇ ਕਿੰਨੀ ਮਦਰ ਮਿਲਕਿੰਗ ਵਾਲੀ ਆ?
ਇਹ ਆਪਾਂ ਆਪਣੇ ਘਰ 'ਚ ਹੀ ਇਹ ਜੰਮੀ ਪਲੀ ਆ ਸਾਡੇ 'ਚ, ਕਿਉਂਕਿ ਇਹਦੇ ਸਾਨੂੰ ਸੀਮਨ ਦਾ ਨਹੀਂ ਪਤਾ ਕਿ ਕਿਹੜਾ ਸੀਮਨ ਲੱਗਾ ਸੀ ਇਹਦੀ ਮਦਰ ਨੂੰ, ਪਰ ਇਹਨੂੰ ਅਸੀਂ ਬਹੁਤ ਵਧੀਆ ਤੋਂ ਵਧੀਆ ਸੀਮਨ ਲਵਾਏ ਆ।
ਹਾਂਜੀ। ਹਾਂ। ਜੀ।
ਇਹਦੀ ਇਹੋ ਕੱਟੀ, ਇਹਦੀ ਅਰਜਨ ਦੀ ਕੱਟੀ ਆ।
ਹੂੰ।
ਇਹਦਾ ਅਸੀਂ ਘਰ ਦਾ ਜਿਹੜਾ ਕਹਿੰਦੇ ਨਹੀਂ ਇਹ ਗਰਮੀਆਂ ਵਾਲਾ ਕਿਲੋਆਂ ਵਾਲਾ, ਉਹ ਦੁੱਧ 23 ਤੇ 24 ਦੇ ਵਿੱਚ ਹੋਇਆ ਵਾ।
ਹੂੰ। ਹੂੰ।
ਹਾਂ, ਚੰਗੀ ਆ ਹੁਣ ਤੇ ਬੈਠੀ ਆ, ਨਾਲੇ ਹੁਣ ਤੇ ਤੋਕੜ ਹੋਈ ਆ।
ਠੀਕ ਹੈ। ਹੂੰ। ਹੁਣ ਤੋਕੜ ਅੱਗੇ ਗੱਭਣ ਵੀ ਆ?
ਹਾਂਜੀ, ਗੱਬਣ।
ਹੂੰ।
ਇਹ 8ਵੇਂ ਮਹੀਨੇ 'ਚ ਤੇ ਇਸ ਟਾਈਮ 8 ਕਿਲੋ ਦੁੱਧ ਆ ਇਹਦੇ ਥੱਲੇ।
8 ਕਿਲੋ 8ਵੇਂ ਮਹੀਨੇ ਦੇ ਵਿੱਚ ਆ।
ਹਾਂਜੀ।
ਹਜੇ ਫਿਰ ਡਰਾਈ ਨਹੀਂ ਕਰੀ ਹੈ?
ਹਾਂ, ਨਾ
ਅੱਛਾ,
ਕਰਨੀ ਵਾਲੇ ਆ ਹੁਣ, ਕਿਉਂਕਿ ਫਿਰ ਗਾੜੀ ਪਸ਼ੂ ਨੂੰ ਕੀ ਦੁੱਧ ਦੇਣਾ ਹੁੰਦਾ ਜੀ।
ਠੀਕ ਹੈ ਦੋਸਤੋ। ਬਿਲਕੁਲ।
ਹਾਂ,
ਆਹ ਜਿਹੜੀ ਦੋਸਤੋ ਤੁਸੀਂ ਮੱਝ ਦੇਖ ਲਓ, ਕਿਉਂਕਿ ਇਹ ਦਿਖਾਉਣ ਦਾ ਇੱਕ ਸ਼ੌਕ ਕੁਆਲਿਟੀ ਵਜੋਂ ਇਹ ਹੈ, ਬਾਕੀ ਇਹਦਾ ਕੱਟਾ ਜਿਹੜਾ ਵਿਕਾਊ ਆ ਉਹ ਤਾਂ ਕਰਕੇ ਦਿਖਾ ਦਿੰਨੇ ਆ। ਤੇ ਚੰਗੇ ਰਿਕਾਰਡ ਵਾਲਾ ਮਦਰ ਵਾਲੇ ਪਾਸੇ ਤਾਂ ਪੂਰਾ ਜਿਹੜਾ ਦੋਸਤੋ ਬੰਬ ਚੀਜ਼ ਆ, ਤੇ ਫਾਦਰ ਸੁਲਤਾਨ ਦਾ ਬੱਚਾ। ਕੱਟਾ ਤੁਹਾਨੂੰ ਦਿਖਾ ਦਿੰਨੇ ਆ, ਪੂਰੀ ਕਰੈਕਟਰ ਦਿਖਾ ਦਾਂਗੇ ਕੱਟੇ ਦੇ ਤੇ ਪੂਰੀ ਬਿਊਟੀ ਦਿਖਾ ਦਾਂਗੇ ਕੱਟੇ ਦੀ। ਬਾਕੀ ਜਿਹੜੇ ਵੀਰ ਨੇ ਖਰੀਦਣਾ, ਅੱਗੇ ਮੋਹਰਾ ਦੇ ਉੱਪਰ ਕੰਮ ਕਰਦੇ ਹੋ, ਬਿਲਕੁਲ ਅੱਗੇ ਪਸ਼ੂਆਂ ਦੇ ਵਿੱਚ ਰੱਖਣਾ ਤੁਸੀਂ ਉਹ ਕੱਟਾ, ਤੇ ਬਰੀਡ ਦੇ ਉੱਪਰ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਕੱਟਾ ਲੈ ਕੇ ਜਾ ਸਕਦੇ ਹੋ। ਤੇ 22 23 24 22 24 ਲੀਟਰ ਜਿਹੜੇ 22 23 ਪਲੱਸ ਵਾਲੀ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ। ਤੇ ਪੂਰੀ ਵੱਡੇ ਸਰੀਰਕ ਢਾਂਚੇ ਦੀ ਆ, ਵੀ ਦੋ ਮੱਝਾਂ ਜਿਹੜੀਆਂ ਦੋਸਤੋ ਪੈ ਜਾਂਦੀਆਂ ਨੇ ਇਹੋ ਜਿਹੇ ਵੱਡੇ ਕੱਦ ਕਾਠ ਵਾਲੀ ਮੱਝ ਦੇ ਵਿੱਚ। ਆਓ ਕੱਟਾ ਦਿਖਾਉਣੇ ਆਪਾਂ ਤੁਹਾਨੂੰ, ਆਜੋ ਜੀ ਆਜੋ।
ਲੈ ਜਾਓ ਤੁਸੀਂ ਦੋਵੇਂ।
ਤੇ ਸੁਲਤਾਨ ਦਾ ਕੱਟਾ ਵੀਰ ਕਹਿੰਦਾ ਵੀ ਸੁਲਤਾਨ ਦਾ ਹੈ, ਠੀਕ ਆ।
ਚੱਲ ਗਏ ਹੋ?
ਆਹ ਕੱਟਾ ਜੀ ਸੁਲਤਾਨ ਦਾ ਹੈ ਜੀ। ਇਹ ਆਪ ਹੀ ਕਰਵਾਈ ਸੀ?
ਹਾਂਜੀ, ਇਹ ਆਪ ਹੀ ਟੀਕੇ ਲਾਏ ਆ, ਕਿਉਂਕਿ ਸਾਡੇ ਘਰ ਦਾ ਹੀ ਇਹ ਡਾਕਟਰ ਆ ਕਿ ਜਿਹੜਾ ਆਪ ਜਾ ਕੇ ਉੱਥੋਂ ਲਿਆਈਦੇ ਆ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਫਰੋਡ ਵੀ ਬਹੁਤ ਚੱਲਣ ਡਿਆ ਬਾਜ਼ਾਰ 'ਚ।
ਹੂੰ ਹੂੰ ਬਿਲਕੁਲ।
ਹਾਂਜੀ।
ਇਹਦੀ ਉਮਰ ਕਿੰਨੀ ਕੁ ਫਿਰ?
ਇਹਦੀ ਉਮਰ ਜੇ 20 ਮਹੀਨੇ।
20 ਮੰਥ ਦਾ ਹੈ, ਠੀਕ ਆ।
ਹਾਂਜੀ
20 ਮਹੀਨਿਆਂ ਦਾ ਤੇ ਬਾਡੀ ਗਰੋਥ ਵੇਖੀਏ ਤੇ ਵਧੀਆ ਚੰਗੀ ਖਾਸੀ ਆ, ਠੀਕ ਆ।
ਹਾਂਜੀ
ਸਿੰਗੀ ਸੁੰਗੀ ਤੁਸੀਂ ਵੇਖ ਲਓ, ਮਦਰ ਦੇ ਉੱਪਰ ਹੀ ਆ, ਬਿਲਕੁਲ ਮੋੜ ਲਈ ਆ, ਕੁੰਡੇ ਕਰ ਗਿਆ ਬਿਲਕੁਲ, ਸਿੰਗ ਕੁੰਡੇ ਕਰ ਗਿਆ ਦੋਸਤੋ, ਵੀ ਬਾਹਲੇ ਖੁੱਲੇ ਨਹੀਂ ਕਵਾਂਗੇ ਤੇ ਬਾਹਲੇ ਛੋਟੇ ਵੀ ਨਹੀਂ ਕਵਾਂਗੇ, ਤੇ ਬਿਲਕੁਲ ਰਿੰਗ ਸਿੰਗ ਬਣ ਗਿਆ।
ਹਾਂਜੀ।
ਜਦੋਂ ਕੁੰਡਾ ਚੂਰ ਬਿਲਕੁਲ ਕੁੰਡਲ ਪੈ ਗਿਆ ਨਾ ਤੇ ਕੁੰਡਾ ਚੂਰ ਹੋ ਜਾਊਗਾ, ਜਿਵੇਂ ਰੁਪਈਆ ਨਹੀਂ ਉਹਨਾਂ ਵਿੱਚੋਂ ਲੰਘਦਾ, ਉਹ ਗੱਲ ਬਣ ਜਾਣੀ ਹੈ। ਤੇ ਤੋੜ ਕੇ ਦਿਖਾਈਏ ਟੈਸਟੀਕਲ ਜੀ। ਹਾਈਟ ਕੱਦ ਸੋਹਣਾ ਹੈਗਾ, 20 ਮੰਥ ਦਾ ਕੱਟਾ। ਤੇ ਆਹ ਤੁਸੀਂ ਬੈਕ ਸਾਈਡ ਤੋਂ ਜਿਹੜਾ ਦੋਸਤੋ ਟੈਸਟੀਕਲ ਦੇਖ ਲਓ, ਤੋਰਾ ਵੇਖ ਲਓ ਮਾਲੀ ਦਾ। ਤੇ ਜਿੱਡਾ ਕੱਦ ਕਾਠ ਦੋਸਤੋ ਮਦਰ ਦਾ, ਤਕਰੀਬਨ ਉਮੀਦ ਕਰ ਸਕਦੇ ਹਾਂ ਵੀ ਓਡੇ ਕੱਦ ਕਾਠ ਦੇ ਵਿੱਚ ਇਹ ਕੱਟਾ ਜਿਹੜਾ ਇਹ ਮਾਲੀ ਜਾਊਗਾ।
ਸੋ ਬਾਕੀ ਜਿਹੜੀ ਮੋਸਟ ਇੰਪੋਰਟੈਂਟ ਜਿਹੜੀ ਦੋਸਤੋ ਗੱਲ ਹੈਗੀ ਆ, ਉਹ ਹੈਗੀ ਮਦਰ ਮਿਲਕ। ਮਦਰ ਮਿਲਕ ਚੰਗਾ ਖਾਸਾ ਹੈ। ਸੋ ਤਸੱਲੀ ਤੁਸੀਂ ਵੇਖਣਾ ਚਾਹੁੰਦੇ ਹੋ, ਮਦਰ ਨੂੰ ਘਰ ਵਿਜ਼ਿਟ ਕਰਕੇ ਵੇਖ ਲਿਓ। ਠੀਕ ਹੈ ਜੀ। ਹੁਣ ਡਰਾਈ ਪੀਰੀਅਡ ਤਾਂ ਹੈਗਾ ਸੀਗਾ, ਬਟ ਫਿਰ ਵੀ ਅਜੇ 8 ਕਿਲੋ ਦੁੱਧ, 8 ਮਹੀਨੇ ਦੀ ਗੱਭਣ ਇਸ ਦੀ ਮਦਰ ਹੈਗੀ ਆ ਮੌਕੇ ਤੇ ਅੱਜ। ਠੀਕ ਹੈ ਜੀ। ਅੱਛਾ, ਕਿੰਨਾ ਕੁ ਮੁੱਲ ਫਿਰ ਇਹਦਾ ਕਰਦੇ ਆ ਜੀ?
ਮੁੱਲ ਤੇ ਵੇਖ ਲਓ ਹੁਣ ਜਿੰਨਾ ਤੁਹਾਨੂੰ ਚੰਗਾ ਲੱਗਦਾ, ਤੁਸੀਂ ਆਪ ਹੀ ਕਰ ਦਿਓ ਇਹਦਾ।
ਨਹੀਂ, ਫਿਰ ਵੀ ਤੁਸੀਂ ਦੱਸੋ ਜੀ, ਅਕਸਰ ਸਾਂਭ ਸੰਭਾਲ ਕਰੀ ਹੈ।
ਜੇ ਤਾਂ ਜਿੰਨਾ ਇਹਨੂੰ ਦੁੱਧ ਪਿਆਲ ਸਰਿਆ ਵਾ, ਇਸ ਟਾਈਮ ਦਾ ਦੁੱਧ ਦੇ ਪੈਸੇ ਵੀ ਨਹੀਂ ਪੂਰੇ ਹੁੰਦੇ ਇਹਦੇ। ਤੇ ਖੀਰਾ ਵਾ ਜੇ ਤਾਂ ਕੱਟਾ 20 ਮਹੀਨੇ ਦਾ, ਤੁਹਾਨੂੰ ਪਤਾ 2.5 ਸਾਲਾਂ ਦਾ ਬੱਚਾ ਦੋਂਦਾ ਲੱਗਦਾ।
ਬਿਲਕੁਲ, 2.5 ਸਾਲਾਂ ਦਾ ਦੋਂਦਾ ਹੁੰਦਾ, ਬਟ ਹਜੇ ਦੋਸਤੋ 20 ਮੰਥ ਦਾ ਤੇ ਖੀਰਾ ਹੈ, ਠੀਕ ਆ, ਦੰਦੋਂ ਖੀਰਾ ਆ। ਕਰੋ ਚੈੱਕ ਜੀ।
ਦੁੱਧ ਦੇ ਦੰਦ।
ਠੀਕ ਆ, ਸਾਰੇ ਦੁੱਧ ਦੰਦ ਨੇ ਤੇ
ਬਾਕੀ ਨਹੀਂ, ਇਹੋ ਜਿਹੀ ਵੀ ਨਹੀਂ ਕੋਈ ਗੱਲ, ਬਹੁਤ ਠੰਡਾ ਵਾ ਕੱਟਾ। ਹਾਂ, ਇਦਾਂ ਦੀ ਨਹੀਂ ਕੋਈ ਗੱਲ।
ਉਹ ਨੱਥ ਨਾ ਟਾਈਟ ਹੋਈ।
ਨੱਥ ਵਾ ਨਾ ਟਾਈਟ।
ਹਾਂ।
ਖੋਲ ਲੈਂਦੇ, ਹੋਰ ਹੋਰ ਫੇਰ ਹੀ ਕਰ।
ਲਓ ਜੀ।
ਤਸੱਲੀ ਕਰਾਓ ਚੰਗੀ ਤਰ੍ਹਾਂ।
ਛੱਡ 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 ਦੇ, ਰੁਕ ਜਾ, ਰੁਕ ਜਾ। ਚਲੋ ਬੋਲ ਮਾੜਾ ਥਾਂ ਕਰ।
ਆ ਲਓ ਜੀ। ਠੀਕ ਹੈ ਜੀ, ਓਕੇ। ਤੇ ਕਿੰਨਾ ਬਈ ਇੰਦਰ ਭਰਾ ਦਾ ਫਿਰ ਲੈਣ ਦੇਣ?
ਲੈਣ ਦੇਣ ਮੁੱਲ ਤੇ 55,000। ਜਦੋਂ ਕੋਈ ਆਪਣਾ ਕੋਈ ਸੱਜਣ ਵੇਲੀ ਆਊਗਾ ਤਾਂ ਕੋਈ ਗੱਲ ਨਹੀਂ, ਜ਼ਰੂਰ ਮਾਨਤਾਨ ਕਰਾਂਗੇ।
ਠੀਕ ਹੈ ਜੀ।
50,000 ਦਾ ਦੇ ਦਾਂਗੇ ਹੋਰ।
50,000 ਦਾ। ਲਓ ਵੀ ਦੋਸਤੋ, ਫੁੱਲ ਬਰੀਡ ਦੇ ਵਿੱਚ ਕੱਟਾ, ਠੀਕ ਆ, 50,000 ਦਾ ਵੀਰ ਕਹਿੰਦਾ ਵੀ ਆਪਾਂ ਦੇ ਦਾਂਗੇ।
ਸੁਧਰੀ ਸੁਧਰਾਈ ਬਰੀਡ ਮਿਲਦੀ ਹੈ, ਜਿੰਨਾ ਵੀ ਵੀਰ ਆਊਗਾ ਲੈਣ।
ਅੱਜ ਹੀ ਤਕਰੀਬਨ ਬੰਦੇ ਜਿਹੀ ਹਾਈਟ ਆ ਤੇ ਚੰਗੀ ਸੋਹਣੀ ਗਰੋਥ ਆ, ਠੀਕ ਆ। ਆਹ ਤੁਸੀਂ ਵੇਖ
ਮੇਰੀ ਹਾਈਟ 5 ਫੁੱਟ ਤੇ 9 ਇੰਚ।
ਹਾਂਜੀ।
ਤੇ ਇੱਥੇ ਆਉਣ ਡਿਆ ਆਪੇ ਕੋਈ ਵੀਰ ਭਰਾ ਲਾ ਲੇ ਹਿਸਾਬ।
ਬਿਲਕੁਲ ਬਿਲਕੁਲ ਬਿਲਕੁਲ। ਮੋਢੇ ਦੇ ਬਰਾਬਰ ਪੁੱਠਾ ਤੇ ਚੰਗਾ ਖਾਸਾ।
ਹਾਂ।
ਇੰਦਰ ਵੀਰੇ, ਸੰਪਰਕ ਨੰਬਰ ਆਪਣੇ ਦੱਸ ਕੇ ਨਾਲ ਦੀ ਨਾਲ।
6284390769।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਵੀਰ ਇੰਦਰ ਸੀਗਾ ਅੱਜ ਨਾਲ ਆਪਣੇ, ਇੰਦਰ ਬੱਲ, ਤੇ ਪਿੰਡ ਬੱਲ ਤੁਸੀਂ ਖਾਸ ਵਿਜ਼ਿਟ ਕਰਨੀ ਆ। ਸੋ ਵੀਰ ਹੁਣਾਂ ਦਾ ਚੰਗਾ ਖਾਸਾ ਪ੍ਰੋਗਰਾਮ ਆ। ਬਾਕੀ ਵਿਕਰੀ ਵਾਲੇ ਪਸ਼ੂ ਆ, ਇਸ ਘਰੇ ਆਉਂਦੇ ਆ, ਚੰਗੀ ਕੁਆਲਿਟੀ ਆਉਂਦੀ ਆ। ਸਮੇਂ-ਸਮੇਂ ਦੇ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਹੋ, ਪੁੱਛ ਸਕਦੇ ਹੋ ਕਿਹੋ ਜਿਹਾ ਪਸ਼ੂ ਅੱਜ ਮੌਕੇ ਤੇ ਜਿਹੜਾ ਦੋਸਤੋ ਅਵੇਲੇਬਲ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।